ਅਸੀਂ ਅੱਜ ਯਾਦ ਕਰਦੇ ਹਾਂ ਸ਼ਹੀਦਾਂ ਨੂੰ, ਉਸੇ ਤਰ੍ਹਾਂ ਹੁਣ ਆਉਣ ਵਾਲੇ ਸ਼ਹੀਦਾਂ ਨੂੰ ਸਾਡੀ ਉਹ ਅੱਗੇ ਪੀੜ੍ਹੀ ਯਾਦ ਕਰੇਗੀ ਕਿ ਉਹਨਾਂ ਨੇ ਇਹਨਾਂ ਕਾਨੂੰਨਾਂ ਨੂੰ ਵਾਪਸ ਕਰਾਉਣ ਦੇ ਲਈ ਸ਼ਹੀਦੀਆਂ ਪਾਈਆਂ, ਤਾਂ ਅਸੀਂ ਅੱਜ ਸੁੱਖ ਪਾ ਰਹੇ ਹਾਂ। ਸੋ ਸਾਥੀਓ, ਜਿਹੜਾ ਕਿ ਅੱਜ ਦਾ ਸਮਾਂ ਹੈ, ਇਹ ਜ਼ਿਆਦਾ ਇਜਾਜ਼ਤ ਠੋਕਰਾਂ ਖਾ ਰਹੇ ਨੇ, ਸੰਘਰਸ਼ ਵਿੱਢ ਰਹੇ ਨੇ, ਅਸੀਂ ਉਹਨਾਂ ਦਾ ਇਸੇ ਤਰ੍ਹਾਂ ਸਾਥ ਦਈਏ ਤਾਂ ਜੋ ਉਹਨਾਂ ਨੂੰ ਉੱਥੇ ਵੀ ਤੋਂ ਸਹੀ ਵੀ ਸੁੱਟ ਸਕਦੇ ਸੀ, ਜਿਹਦੇ ਨਾਲ ਡੈਥਾਂ ਹੁੰਦੀਆਂ, ਮਰ ਜਾਂਦੇ, ਪਰ ਨਹੀਂ, ਉਹਨਾਂ ਨੇ ਜਨਤਾ ਨੂੰ, ਉਹਨਾਂ ਸਰਕਾਰਾਂ ਨੂੰ ਮੰਨ ਕੇ ਵਾਪਸ ਲੈਂਦੀਆਂ ਨੇ। ਉਹਨਾਂ ਨੂੰ ਇਹ ਸ਼ਰਮ ਹੋਵੇ ਕਿ ਅਸੀਂ ਇਹ ਵਾਪਸ ਲਏ ਨੇ ਤੇ ਇਹਨਾਂ ਨੂੰ ਵਾਪਸ ਹੀ ਰਹਿਣ ਦਿੱਤਾ ਜਾਵੇ, ਜੋ ਵਾਅਦੇ ਕੀਤੇ ਨੇ ਕਿਸਾਨਾਂ ਦੇ ਨਾਲ।
ਸੋ ਸਾਰੀ ਸੰਗਤ ਬਿਲਕੁਲ। ਕਿਸਾਨ ਅੰਦੋਲਨ ਕਰਦੇ ਸੰਘਰਸ਼ੀ ਯੋਧੇ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਕਾਤਲ ਮੋਦੀ ਮੁਰਦਾਬਾਦ। ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਜਿੰਦਾਬਾਦ। ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਕਾਤਲ ਮੋਦੀ ਮੁਰਦਾਬਾਦ। ਭਾਰਤ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ, ਅੱਜ ਸਾਰੇ ਭਾਰਤ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਜ਼ਬਰ ਢਾਉਣਾ ਚਾਹੁੰਦੀ ਹੈ, ਪਰ ਇਹ ਕਿਸਾਨ ਮਜ਼ਦੂਰ ਭਰਾ ਜਿਹੜੇ ਆ, ਉਹ ਆਪਣੇ ਹੱਕਾਂ ਦੀ ਪ੍ਰਾਪਤੀ ਕਰਕੇ ਰਹਿਣਗੇ, ਜਿੱਤ ਕੇ ਰਹਿਣਗੇ। ਜਿੱਤ ਕੇ ਜਿਹੜਾ ਸੰਘਰਸ਼ ਅਸੀਂ ਆਪਣੇ ਜਿਹੜੇ ਦੇਸ਼ ਦੇ ਬਾਰਡਰਾਂ ਦੇ ਉੱਤੋਂ ਘਰਾਂ ਨੂੰ ਵਾਪਸ ਆਵਾਂਗੇ। ਸੋ ਹੈਲਪਫੁਲ ਹੱਬ ਜਿਹੜਾ ਚੈਨਲ ਹੈ, ਸਾਡਾ ਵੀਰ ਲਾਈਵ ਕਰ ਰਿਹਾ, ਉਹਦੇ ਉੱਤੋਂ ਲਗਾਤਾਰ ਤੁਹਾਡੀ ਗੱਲ ਜਿਹੜੀ ਹੈ ਸਾਰੇ ਸੰਸਾਰ ਭਰ ਦੇ ਵਿੱਚ ਜਾ ਰਹੀ ਹੈ। ਸੋ ਹੁਣ
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਇਹਦੇ ਰੇਲਵੇ ਟਰੈਕ ਤੇ ਕਿਸਾਨ ਦੇ?
ਕਿਸਾਨ ਜਿਹੜੇ ਆ, ਉਹ ਆਪਣੇ ਹੱਕਾਂ ਦੀ ਰਾਖੀ ਦੇ ਲਈ ਇਹ ਰੋਡਾਂ ਤੇ ਬੈਠੇ ਆ। ਭਾਰਤ ਜਦੋਂ ਦਾ ਆਜ਼ਾਦ ਹੋਇਆ, ਕਿਸਾਨਾਂ ਨੂੰ ਜਿਹੜੀ ਹੈ ਐਮਐਸਪੀ ਮਿਲਦੀ ਸੀ। ਮੋਦੀ ਸਰਕਾਰ ਨੇ ਉਹਦੇ ਵਿੱਚ ਬਦਲਾਅ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਪੂਰੇ ਭਾਰਤ ਦੇ ਉੱਤੇ ਕਾਬਜ਼ ਕਰਾਉਣਾ ਚਾਹਿਆ। ਉਸ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ, ਉਹਨਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ। ਸਰਕਾਰ ਨੇ ਕਾਲੇ ਕਾਨੂੰਨ ਜਿਹੜੇ ਕਿਸਾਨਾਂ ਦੇ ਖਿਲਾਫ ਬਣਾਏ। ਕਿਸਾਨਾਂ ਨੇ ਏਕਾ ਕਰਕੇ ਸਾਰੇ ਉਹ ਕਾਲੇ ਕਾਨੂੰਨਾਂ ਨੂੰ ਰੱਦ ਕਰਵਾਉਣ ਵਾਸਤੇ ਦਿੱਲੀ ਦੇ ਵਿੱਚ ਧਰਨਾ ਲਾਇਆ, ਜਿਸ ਦੇ ਫਲਸਰੂਪ ਸਰਕਾਰ ਨੇ ਉਹ ਮੰਗਾਂ ਮੰਨ ਲਈਆਂ, ਪਰ ਉਹਨਾਂ ਨੂੰ ਇਨ ਬਿਨ ਲਾਗੂ ਨਹੀਂ ਕੀਤਾ। ਉਸ ਦੇ ਰੋਸ ਵਜੋਂ ਦੁਬਾਰਾ ਜਿਹੜਾ ਧਰਨਾ ਉਹ 13 ਫਰਵਰੀ ਤੋਂ ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ ਤੇ ਖਨੌਰੀ ਬਾਰਡਰ ਤੇ ਜਿਹੜਾ ਉਹ ਚਾਲੂ ਹੋ ਗਿਆ। ਤੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ, ਉਹ ਅੱਜ 22ਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਬੈਠੇ ਆ, ਜਿਸ ਦੇ ਕਰਕੇ ਅੱਜ ਰੋਸ ਵਜੋਂ ਪੂਰੇ ਭਾਰਤ ਦੇ ਵਿੱਚ ਜਿਹੜਾ ਆ ਉਹ ਰੇਲ ਰੋਕੋ ਦਾ 3 ਘੰਟੇ ਦੇ ਲਈ ਜਿਹੜੀ ਆ ਉਹ ਕਾਲ ਦਿੱਤੀ ਗਈ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 13 ਫਰਵਰੀ ਤੋਂ ਲਗਾਤਾਰ ਸ਼ੰਭੂ ਖਨੌਰੀ ਡੱਬਵਾਲੀ ਤੇ ਰਤਨਪੁਰਾ ਬਾਰਡਰਾਂ ਦੇ ਉੱਤੇ ਸਾਡਾ ਲਗਾਤਾਰ ਸੰਘਰਸ਼ ਚੱਲ ਰਿਹਾ। ਕੇਂਦਰ ਦੀ ਜਾਬਰ ਸਰਕਾਰ ਜਿਹੜੀ ਬੀਜੇਪੀ ਦੀ ਹੈ, ਉਹਨੇ ਜਿਹੜੇ ਅੱਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ ਤੇ ਪਾਣੀ ਦੀਆਂ ਬੁਛਾੜਾਂ ਮਾਰ ਕੇ ਅੱਜ ਤੱਕ ਜਿਹੜੇ ਆ ਸਾਡੇ 500 ਕਿਸਾਨ ਮਜ਼ਦੂਰ ਭਰਾਵਾਂ ਨੂੰ ਜ਼ਖਮੀ ਕਰ ਦਿੱਤਾ ਹੈ। 8-9 ਵੀਰਾਂ ਦੇ ਅੱਖਾਂ ਦੀ ਰੌਸ਼ਨੀ ਚਲੀ ਗਈ ਹੈ ਅੱਥਰੂ ਗੈਸ ਦੇ ਗੋਲੇ ਵੱਜਣ ਦੇ ਨਾਲ, ਤੇ ਆਪਣੇ ਜਿਹੜੇ ਆ 35 ਦੇ ਕਰੀਬ ਜਿਹੜੇ ਕਿਸਾਨ ਆ ਅੱਜ ਸਾਡੇ ਸ਼ਹੀਦ ਹੋ ਗਏ ਆ। ਪਹਿਲਾਂ ਵੀ ਸਾਡੇ 2020-21 ਦੇ ਵਿੱਚ 700 ਤੋਂ ਉੱਤੇ ਜਿਹੜੇ ਕਿਸਾਨ ਮਜ਼ਦੂਰ ਭਰਾ ਆ, ਉਹ ਦਿੱਲੀ ਦੀਆਂ ਬਰੂਹਾਂ ਤੇ ਸੰਘਰਸ਼ ਲੜਦੇ ਸ਼ਹੀਦੀ ਪ੍ਰਾਪਤ ਕਰ ਗਏ ਸਨ। ਸੋ ਮੋਦੀ ਨੇ ਇਹ ਗੱਲ ਕਹੀ ਜਾਂ ਬੀਜੇਪੀ ਇਹ ਗੱਲ ਕਹਿੰਦੀ ਸੀ, ਉਹਦੇ ਮੰਤਰੀ ਸ਼ੰਤਰੀ, ਵੀ ਕਿਸਾਨ ਜਿਹੜੇ ਉਹ ਟਰਾਲੀਆਂ ਲੈ ਕੇ ਆ ਜਾਂਦੇ ਆ ਦਿੱਲੀ ਵੱਲ ਨੂੰ। ਸੋ ਅਸੀਂ ਜਿਹੜਾ ਉਸ ਪ੍ਰੋਗਰਾਮ ਨੂੰ ਬਦਲਿਆ ਕੇਂਦਰ ਸਰਕਾਰ ਦਾ ਮੂੰਹ ਮੋੜਨ ਦੇ ਲਈ ਕਿ ਅਸੀਂ ਜਿਹੜਾ 101 ਮਰਜੀਵੜਿਆਂ ਦਾ ਜਥਾ ਜਿਹੜਾ ਉਹ ਪੈਦਲ ਦਿੱਲੀ ਵੱਲ ਤੋਰਾਂਗੇ। ਪਰ ਤੁਸੀਂ ਦੇਖ ਸਕਦੇ ਹੋ, ਰੋਜ਼ ਟੈਲੀਵਿਜ਼ਨ ਦੇ ਉੱਤੇ ਵੀ ਦੇਖਦੇ ਹੋ ਕਿ 6 ਦਸੰਬਰ ਨੂੰ ਸਾਡਾ ਜਥਾ ਗਿਆ 101 ਦਾ, ਫਿਰ ਉਹਦੇ ਉੱਤੇ ਭਾਰੀ ਜ਼ਬਰ ਢਾਇਆ ਅਰਧ ਸੈਨਿਕ ਬਲਾਂ ਨੇ, ਅੱਥਰੂ ਗੈਸ ਦੇ ਗੋਲੇ ਤੇ ਰਬੜ ਦੀਆਂ ਗੋਲੀਆਂ ਮਾਰ ਕੇ ਜ਼ਖਮੀ ਕੀਤਾ। ਫਿਰ 8 ਤਰੀਕ ਨੂੰ ਜ਼ਖਮੀ ਕੀਤਾ, ਫਿਰ 14 ਤਰੀਕ ਨੂੰ। ਉਹ ਕੇਂਦਰ ਸਰਕਾਰ ਦੇ ਇਸ ਜ਼ਬਰ ਦੇ ਵਿਰੁੱਧ ਕਿਸਾਨ ਅੰਦੋਲਨ ਦੇ ਦੋਹਾਂ ਫੋਰਮਾਂ ਵੱਲੋਂ ਤੇ ਸਾਰੇ ਭਾਰਤ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਦਾ ਜਿਹੜਾ ਰੇਲ ਰੋਕੋ ਆ, ਉਹਨੂੰ ਸਫਲ ਬਣਾਇਆ ਜਾ ਰਿਹਾ। ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਭੰਗਾਲਾ ਸਟੇਸ਼ਨ ਦੇ ਉੱਤੇ ਜਿਹੜੀ ਹੈ ਰੇਲ ਰੋਕੀ ਹੈ। ਸੋ ਸਾਡਾ ਸੰਘਰਸ਼ ਦੇਸ਼ ਦੇ ਬਾਰਡਰਾਂ ਉੱਤੇ ਉਦੋਂ ਤੱਕ ਚੱਲਦਾ ਰਹੇਗਾ ਜਦੋਂ ਤੱਕ ਮੋਦੀ ਜਿਹੜਾ ਫਸਲਾਂ ਦਾ ਗਰੰਟੀ ਕਾਨੂੰਨ, ਮੁਕੰਮਲ ਕਰਜ਼ਾ ਮੁਕਤੀ, ਨਰੇਗਾ ਦੀ ਦਿਹਾੜੀ 200 ਦਿਨ ਨਹੀਂ ਕਰ ਦਿੰਦਾ ਤੇ ਫਸਲੀ ਬੀਮਾ ਯੋਜਨਾ ਸਮੇਤ ਜਿਹੜੇ ਕਿਸਾਨ ਮਜ਼ਦੂਰ ਆ ਉਹਨਾਂ ਨੂੰ ਪੈਨਸ਼ਨ ਨਹੀਂ ਲੱਗ ਜਾਂਦੀ ਤੇ ਸਾਡੀਆਂ ਇਹ 12 ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕਰ ਦਿੱਤੀਆਂ ਜਾਂਦੀਆਂ, ਉਦੋਂ ਤੱਕ ਸਾਡਾ ਸੰਘਰਸ਼ ਹਮੇਸ਼ਾ ਜਿਹੜਾ ਉਹ ਚੱਲਦਾ ਰਹੇਗਾ ਤੇ ਅਸੀਂ ਅਖੀਰ ਨੂੰ ਜਿੱਤ ਕੇ ਦੇਸ਼ ਦੇ ਬਾਰਡਰਾਂ ਤੋਂ ਘਰ ਮੁੜਾਂਗੇ। ਕੇਂਦਰ ਦੀ ਜਾਬਰ ਸਰਕਾਰ ਦੀ ਹਾਰ ਜਿਹੜੀ ਉਹ ਯਕੀਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀਆਂ ਭੰਗਾਲੇ ਵਿਖੇ ਛੇ ਜਥੇਬੰਦੀਆਂ ਤੇ ਦਲ ਪੰਥ ਭਗਤ ਧੰਨਾ ਜੀ ਇਕੱਤਰ ਹੋ ਕੇ ਮਿਲ ਕੇ ਜਿਹੜਾ ਰੇਲ ਰੋਕੂ ਪ੍ਰੋਗਰਾਮ ਹੈ, ਉਹਦੇ ਵਿੱਚ ਸ਼ਾਮਲ ਹੋਏ ਨੇ। ਆਪਾਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਉਹ ਸਾਰੇ ਬਾਰਡਰਾਂ ਤੇ ਆਪਣੇ ਜਿਹੜੀਆਂ ਜਥੇਬੰਦੀਆਂ ਭੇਜਦੇ ਰਹਿੰਦੇ ਹਾਂ ਤੇ ਸਮੇਂ ਸਿਰ ਭੇਜਦੇ ਰਵਾਂਗੇ ਤੇ ਸੰਘਰਸ਼ ਜਿਹੜਾ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਰੇਲ ਰੋਕੋ ਪ੍ਰੋਗਰਾਮ 3 ਘੰਟੇ ਦਾ, ਉਹਦੇ ਵਿੱਚ ਭੰਗਾਲਾ ਵਿਖੇ ਜਿਹੜੀਆਂ ਛੇ ਕਿਸਾਨ ਜਥੇਬੰਦੀਆਂ ਤੇ ਨਾਲ ਨਿਹੰਗ ਸਿੰਘ ਜਥੇਬੰਦੀਆਂ, ਉਹ ਇੱਥੇ ਹਾਜ਼ਰ ਹੋਈਆਂ ਨੇ ਤੇ ਜਿਹੜਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਸਾਡੇ ਵੀਰ ਲੜ ਰਹੇ ਨੇ, ਉਹਨਾਂ ਦੇ ਸਮਰਥਨ ਵਾਸਤੇ ਜੋ ਕੀਤਾ ਜਾ ਰਿਹਾ, ਇਹਨਾਂ ਜਿਹੜੇ ਵੀਰ ਇੱਥੇ ਪਹੁੰਚੇ ਨੇ, ਇਹਨਾਂ ਸਾਰਿਆਂ ਦਾ ਧੰਨਵਾਦ। ਆਸ ਕਰਦੇ ਹਾਂ ਕਿ ਅਗਾਂਹ ਵੀ ਜਿਹੜਾ ਪ੍ਰੋਗਰਾਮ ਸਾਨੂੰ ਮਿਲੇਗਾ, ਆਪਾਂ ਇਕੱਠੇ ਹੋ